Punjab Political Focus channel ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਵਿਕਰਮਜੀਤ ਸਿੰਘ। ਤਸਵੀਰਾਂ ਨੇ ਧੂਰੀ ਦੀਆਂ, ਜਿੱਥੇ Surinder Nijjar N R I ਨੇ, ਉਹਨਾਂ ਵੱਲੋਂ ਇੱਕ ਵਿਸ਼ਾਲ ਅੱਖਾਂ ਦਾ ਕੈਂਪ ਅਤੇ ਆਪਰੇਸ਼ਨ ਜਿਹੜਾ ਕੈਂਪ ਹੈ ਉਹਨਾਂ ਵੱਲੋਂ ਲਗਾਇਆ ਗਿਆ ਹੈ। ਸੋ ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਵੱਡੀ ਪੱਧਰ ਤੇ ਧੂਰੀ, ਸੰਗਰੂਰ ਤੇ ਹੋਰ ਇਲਾਕੇ ਦੇ ਪਿੰਡਾਂ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਇਸ ਅੱਖਾਂ ਦੇ ਆਪਰੇਸ਼ਨ ਦਾ ਲਾਹਾ ਲੈਣ ਲਈ ਇੱਥੇ ਪਹੁੰਚੇ ਨੇ। ਡਾਕਟਰ ਜਿਹੜੇ ਗੁਰਪ੍ਰੀਤ ਨੇ, ਭਗਵੰਤ ਮਾਨ ਦੇ ਵਾਈਫ, ਉਹਨਾਂ ਦੇ ਨਾਲ ਨੇ। ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਤਸਵੀਰਾਂ ਦੇ ਵਿੱਚ ਵਿਸ਼ਾਲ ਮੈਗਾ ਜਿਹੜਾ ਇੱਕ ਅੱਖਾਂ ਦਾ ਕੈਂਪ ਹੈ ਉਹ ਲਗਾਇਆ ਜਾ ਰਿਹਾ ਹੈ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਿਹਾ ਵੀ ਸੁਰਿੰਦਰ ਜਿਹੜੇ ਨਿੱਜਰ ਨੇ ਉਹ ਇੱਥੇ ਇਸ ਕੈਂਪ ਦੇ ਵਿੱਚ, ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਡਾਕਟਰ ਗੁਰਪ੍ਰੀਤ ਕੌਰ ਭਗਵੰਤ ਮਾਨ ਦੇ ਵਾਈਫ ਉਹਨਾਂ ਦੇ ਨਾਲ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸਿੱਧੀਆਂ ਤਸਵੀਰਾਂ ਵੀ। ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਵੀ ਸੁਰਿੰਦਰ ਜਿਹੜੇ ਨਿੱਜਰ ਨੇ, ਅਹ ਜੇ ਗੱਲ ਕਰਾਂ ਮੈਂ ਪੰਜ ਹਜ਼ਾਰ ਦੇ ਕਰੀਬ ਜਿਹੜੇ ਮਕਾਨ ਨੇ, ਗਰੀਬ ਲੋਕਾਂ ਨੂੰ ਛੱਤ ਜਿਹੜੀ ਮੁਹੱਈਆ ਕਰਵਾ ਚੁੱਕੇ ਨੇ। ਫੋਰਟਲ ਕੰਪਨੀ ਦੇ ਮਾਲਕ ਨੇ ਇੰਗਲੈਂਡ ਦੇ ਵਿੱਚ ਤੇ ਆਪਣਾ ਜਿਹੜਾ ਦਸਵੰਧ ਹੈ ਹਰ ਸਾਲ ਇਹ ਕੱਢਦੇ ਨੇ। ਸੋ ਇਹ ਜਿਹੜਾ ਦਸਵੰਧ ਹੈ ਉਹਨਾਂ ਵੱਲੋਂ ਇੱਥੇ ਅ, ਲਗਾਇਆ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਇਸ ਵਿਸ਼ਾਲ ਮੈਗਾ ਕੈਂਪ ਦੇ ਵਿੱਚ ਵੱਡੀ ਪੱਧਰ ਤੇ ਜਿਹੜੇ ਲੋਕ ਨੇ, ਜ਼ਰੂਰਤਮੰਦ ਲੋਕ ਨੇ, ਜਿਨ੍ਹਾਂ ਨੂੰ ਅੱਖਾਂ ਦੀਆਂ ਸਮੱਸਿਆਵਾਂ, ਅੱਖਾਂ ਦੀਆਂ ਬਿਮਾਰੀਆਂ ਜਾਂ ਉਹਨਾਂ ਦਾ ਵਿਜ਼ਨ ਵੀਕ ਹੈ, ਇਸ ਕੈਂਪ ਦੇ ਵਿੱਚ ਅ, ਪੁੱਜੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਡਾਕਟਰ ਜਿਹੜੇ ਗੁਰਪ੍ਰੀਤ ਨੇ ਉਹ ਅ, ਗੱਲਬਾਤ ਕਰ ਰਹੇ ਨੇ। ਸੁਰਿੰਦਰ ਜੀ ਥੋੜਾ ਜਿਹਾ।
ਅਮਨਦੀਪ ਜੀ।
ਅਮਨਦੀਪ ਜੀ, ਕਿਹੜੇ ਪਿੰਡ ਤੋਂ ਆਏ ਹੋ?
ਲੱਡੇ ਤੋਂ ਹੀ।
ਲੱਡੇ ਤੋਂ।
ਹਾਂਜੀ।
ਸੋ ਅੱਜ ਸੁਰਿੰਦਰ ਨਿੱਜਰ ਨੇ ਐਨ ਆਰ I, ਉਹਨਾਂ ਵੱਲੋਂ ਟਰਾਈਸਾਈਕਲ ਵੰਡੇ ਗਏ ਨੇ। ਕੀ ਕਹਿਣਾ ਚਾਹੋਗੇ ਉਹਨਾਂ ਦੀ ਸੇਵਾ ਬਾਰੇ?
ਸੇਵਾ ਬਹੁਤ ਵਧੀਆ ਚੱਲਦੀ ਹੈ ਜੀ ਉਹਨਾਂ ਦੀ, ਜੋ ਇੰਨੇ ਲੋਕਾਂ ਬਾਰੇ ਸੋਚਦੇ ਨੇ ਜੀ, ਹੈਂਡੀਕੈਪ ਬਾਰੇ ਜੀ। ਰੱਬ ਉਹਨਾਂ ਨੂੰ।
ਸੋ ਤੁਹਾਨੂੰ ਕਿਵੇਂ ਕਿਵੇਂ ਪਤਾ ਲੱਗਿਆ ਇਸ ਕੈਂਪ ਬਾਰੇ?
ਸਾਨੂੰ ਸਾਡੇ ਪਿੰਡ ਦੇ ਸਰਪੰਚ ਸਾਹਿਬ ਜੀ ਨੇ ਜੀ, ਉਹਨਾਂ ਨੇ ਉਹ ਕੀਤਾ ਸੀ।
ਓਕੇ, ਤੇ ਕੀ ਸਮੱਸਿਆ ਕੀ ਸੀ ਤੁਹਾਨੂੰ ਸ਼ੁਰੂ ਤੋਂ?
ਮੈਂ ਬਾਹਰ ਗਿਆ ਹੋਇਆ ਸੀ, ਐਕਸੀਡੈਂਟ ਹੋ ਗਿਆ ਸੀ।
ਕਿਹੜੇ ਕੰਟਰੀ 'ਚ?
ਸਾਊਦੀ ਅਰਬ ਜੀ।
ਸਾਊਦੀ ਅਰਬ ਦੇ ਵਿੱਚ।
ਹਾਂਜੀ।
ਸੋ ਕਿੱਦਾਂ ਲੱਗ ਰਿਹਾ ਹੁਣ ਟਰਾਈਸਾਈਕਲ ਦੇ ਨਾਲ ਤੁਹਾਨੂੰ? ਇੱਕ ਵਧੀਆ ਟਰਾਈਸਾਈਕਲ ਮਿਲਿਆ ਤੁਹਾਨੂੰ?
ਬਹੁਤ ਵਧੀਆ। ਬਹੁਤ ਵਧੀਆ ਲੱਗ ਰਿਹਾ ਜੀ।
ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ, ਕਿਹੜਾ ਪਿੰਡ ਹੈ?
ਪਿੰਡ ਮੇਰਾ ਬੜੀ ਮਾਨਸਾ ਜੀ।
ਬੜੀ ਮਾਨਸਾ ਤੋਂ ਆਏ ਹੋ?
ਹਾਂਜੀ।
ਸੋ ਸੁਰਿੰਦਰ ਨਿੱਜਰ ਬਾਰੇ ਕਿਵੇਂ ਪਤਾ ਲੱਗਿਆ ਵੀ ਇੱਥੇ ਟਰਾਈਸਾਈਕਲ ਵੰਡਣ ਆਏ ਹੋਏ ਨੇ?
ਵੀਰ ਜੀ, ਉਹਨਾਂ ਨੇ ਆਪ ਆ ਕੇ ਜੀ ਉੱਥੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ ਜੀ, ਸਾਨੂੰ ਇੱਥੇ ਇਹਦੇ ਉੱਤੇ ਜੀ ਜਾਣ ਦਾ ਮੌਕਾ ਦਿੱਤਾ।
ਕੀ ਕਹਿਣਾ ਚਾਹੋਗੇ ਸੁਰਿੰਦਰ ਨਿੱਜਰ?
ਬਹੁਤ ਬਹੁਤ ਧੰਨਵਾਦ ਜੀ, ਮਹਾਰਾਜ ਚੜ੍ਹਦੀ ਕਲਾ ਰੱਖੇ ਉਹਨਾਂ ਨੂੰ, ਉਹਨਾਂ ਨੂੰ ਗਾਹਾਂ ਹੋਰ ਦਾਨ ਕਰਨ ਦੀ ਬਲ ਬਖਸ਼ੇ।
ਮੈਂ ਤੁਹਾਡਾ?
ਸੁਨੀਤਾ।
ਸੁਨੀਤਾ ਜੀ, ਕਿੱਥੋਂ ਆਏ ਹੋ, ਕਿਹੜੇ ਪਿੰਡੋਂ?
ਧੂਰੀ ਤੋਂ।
ਧੂਰੀ ਤੋਂ ਆਏ ਹੋ ਤੇ ਕੀ ਅੱਜ ਸਿਲਾਈ ਮਸ਼ੀਨ ਲੈ ਕੇ ਜਾ ਰਹੇ ਹੋ?
ਹਾਂਜੀ।
ਸੋ ਸੁਰਿੰਦਰ ਨਿੱਜਰ ਨੇ, ਜਿਹੜੇ ਐਨ ਆਰ I ਨੇ, ਮਾਨਵਤਾ ਦੀ ਵੱਡੀ ਸੇਵਾ ਕਰ ਰਹੇ ਨੇ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ, ਇਹਨਾਂ ਦੇ ਪਰਿਵਾਰ ਬਾਰੇ?
ਜੀ, ਬਹੁਤ ਵਧੀਆ ਹੈ ਜੀ, ਗਰੀਬਾਂ ਨੂੰ ਦੇ ਕੇ ਗਏ ਨੇ ਸਾਰੀ ਜਨਤਾ ਨੂੰ।
ਸੋ ਪਹਿਲਾਂ ਤੁਸੀਂ ਕੰਮਕਾਰ ਕਰਦੇ ਹੋ ਸਿਲਾਈ ਦਾ?
ਹਾਂਜੀ।
ਸੋ ਕਿੱਦਾਂ ਮਹਿਸੂਸ ਕਰ ਰਹੇ ਹੋ ਅੱਜ?
ਜੀ, ਬਹੁਤ ਵਧੀਆ ਕਰੇ ਜੀ।
ਪ੍ਰਬੰਧ ਕਿੱਦਾਂ ਦੇ ਸੀ?
ਬਹੁਤ ਸਹੀ ਨੇ ਜੀ।
ਤੁਹਾਡਾ?
ਜਗਜੀਵਨ ਸਿੰਘ ਜੀ।
ਹਾਂਜੀ?
ਜੀਵਨ ਸਿੰਘ ਜੀ।
ਹਾਂ, ਜੀਵਨ ਸਿੰਘ ਜੀ, ਤੁਹਾਨੂੰ ਸਰੀਰ ਕੀ ਸਮੱਸਿਆ ਸੀ?
ਹਾਂਜੀ ਹਾਂਜੀ।
ਕੀ ਸਮੱਸਿਆ ਸਰੀਰ ਦਾ?
ਪੈਰਾਂ ਦਾ ਲੋ ਦੁਖਦਾ ਸੀਗਾ ਜੀ।
ਹਾਂਜੀ।
ਲੱਤ ਨਹੀਂ ਚੱਲਦੀ ਹੈਗੀ ਜੀ ਇੰਨੀ।
ਸੋ ਸੁਰਿੰਦਰ ਨਿੱਜਰ ਅੱਜ ਐਨ ਆਰ I ਆਏ ਨੇ, ਇਹਨਾਂ ਨੇ ਟਰਾਈਸਾਈਕਲ ਦਿੱਤੇ ਨੇ, ਸੋ ਕੀ ਕਹਿਣਾ ਚਾਹੋਗੇ ਸੁਰਿੰਦਰ ਨਿੱਜਰ ਬਾਰੇ?
ਵਧੀਆ, ਬਹੁਤ ਵਧੀਆ ਬੰਦੇ ਰਹੇ ਜੀ, ਇਹਨਾਂ ਨੇ ਸਾਈਕਲ ਦਿੱਤੀ ਸਾਨੂੰ ਜੀ, ਬਹੁਤ ਵਧੀਆ ਜੀ। ਪਰ ਤੁਰਨ 'ਚ ਦਿੱਕਤ ਆਉਂਦੀ ਸੀ, ਹੁਣ ਚਲੋ ਜੀ ਸੌਖਾ ਹੋ ਜੂਗਾ ਜੀ ਤੁਰਨਾ ਜਾਂ ਆਉਣਾ ਜਾਣਾ, ਸਕੂਲ ਜਾਣਾ, ਕਿਤੇ ਵੀ ਜਾਣਾ ਔਖਾ ਹੋ ਸੀਗਾ ਜੀ, ਹੁਣ ਵਧੀਆ।
ਮਾਤਾ ਪਿਤਾ ਕੀ ਕਰਦੇ ਨੇ ਤੁਹਾਡੇ?
ਆ ਡੈਡੀ ਦਿਹਾੜੀ ਕਰਦੇ ਨੇ ਜੀ, ਮਾਤਾ ਘਰ ਹੁੰਦੇ ਆ ਜੀ।
ਸੁਰਿੰਦਰ ਨਿੱਜਰ ਬਾਰੇ ਕਿਵੇਂ ਪਤਾ ਲੱਗਿਆ? ਪਿੰਡਾਂ ਦੇ ਵਿੱਚ ਇਸ਼ਤਿਹਾਰ ਲੱਗੇ ਸਨ?
ਹਾਂਜੀ ਹਾਂਜੀ, ਇੱਕ ਵਾਰ ਲੱਗੇ ਹੋਏ ਸੀਗੇ ਜੀ, ਬਾਕੀ ਸਾਡੇ ਘਰੇ ਕਾਰਡ ਵੀ ਲੈ ਕੇ ਗਏ ਨੇ ਬਣਾ ਕੇ ਜੀ।
ਅੱਛਾ।
ਹਾਂਜੀ, ਉਹਨਾਂ ਨੇ ਕਿਹਾ ਵੀ ਸਾਈਕਲ ਹੀ ਮਿਲਣੀ ਉਨੱਤੀ ਤਰੀਕ ਨੂੰ ਜੀ ਤੇ ਪਹੁੰਚਿਓ। ਅੱਜ ਅਸੀਂ ਆਏ ਹਾਂ ਜੀ, ਬਹੁਤ ਵਧੀਆ, ਧੰਨਵਾਦ ਜੀ ਇਹਨਾਂ ਦਾ।
ਕਿਹੜਾ ਵਿਹਲਾ ਖੜਾ ਵੀ ਦੱਸ, ਜਿਹੜਾ ਕੋਈ ਵਿਹਲਾ ਖੜਾ ਤਾਂ ਦੱਸ।
ਇਹ ਪਰੇਸ਼ਾਨ ਹੋ ਗਏ।